ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਸਵਾਗਤ ਹੈ ਤੁਹਾਡਾ ਸਭ ਦਾ ਮੇਰੇ YouTube channel ਤੇ। ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇੱਦਾਂ ਦੀਆਂ ਵੀਡੀਓਜ਼ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹਾਂਗੀ। ਤਾਂ ਹੁਣ ਜੇ ਕੋਈ ਆ ਕੇ ਕਮੈਂਟ ਕਰੇ ਵੀ ਬਈ ਪਈ ਹੋਈ ਵਲੌਗ ਬਣਾਉਣ ਲੱਗ ਗਈ ਜਾਂ ਕੋਈ ਐਂ ਸੋਚੇ, ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਹਾਂਜੀ, ਮੈਂ ਬਿਲਕੁਲ ਪਈ ਹੀ ਵਲੌਗ ਬਣਾ ਰਹੀ ਹਾਂ, ਕਿਉਂਕਿ ਮੈਂ ਬਹੁਤ ਮੁਸ਼ਕਿਲ ਨਾਲ ਟਾਈਮ ਕੱਢਦੀ ਹਾਂ। ਮੈਨੂੰ ਜਿੱਦਾਂ ਹੀ ਲੱਗਦਾ ਵੀ ਹਾਂ ਹੁਣ ਇਸ ਟਾਈਮ ਵੀਡੀਓ ਬਣ ਸਕਦੀ ਹੈ, ਤਾਂ ਮੈਂ ਨਾਲ ਦੀ ਨਾਲ ਵੀਡੀਓ ਬਣਾਉਣ ਲੱਗ ਜਾਂਦੀ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੰਸ਼ ਜਿਹੜਾ ਹੈਗਾ ਉਹ ਮੇਰੇ ਢਿੱਡ 'ਤੇ ਹੀ ਸੌਂਦਾ। ਸੋ ਇਹ ਸੋ ਰਿਹਾ ਸੀ, ਇਸ ਕਰਕੇ ਹਜੇ ਦੇਖੋ ਮਾਰਨਿੰਗ ਟਾਈਮ 'ਚ ਠੰਡ ਹੁੰਦੀ ਆ, ਤਾਂ ਮੈਂ ਜ਼ਿਆਦਾਤਰ ਇਹਨੂੰ ਓਨਾ ਟਾਈਮ ਆਪਣੇ ਮਤਲਬ ਗੋਦ 'ਚ ਹੀ ਰੱਖਦੀ ਹਾਂ। ਜਿੱਦਾਂ ਧੁੱਪ ਨਿਕਲੂਗੀ ਫੇਰ ਹੀ ਇਹਨੂੰ ਮਤਲਬ ਬਾਹਰ ਕੱਢੂੰਗੀ, ਜਾਂ ਮੈਂ ਇਹਨੂੰ ਨੀਚੇ ਤਾਂ ਇਹ ਪੈਂਦਾ ਹੀ ਨਹੀਂ ਬੈੱਡ 'ਤੇ, ਤਾਂ ਬਹੁਤ ਘੱਟ ਸੌਂਦਾ ਹਜੇ ਤੱਕ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੀ ਮੈਂ ਪਿਛਲੀ ਵੀਡੀਓ ਪਾਈ ਸੀ ਅਮਨ ਭੈਣ ਦੇ ਹੱਕ ਦੇ ਵਿੱਚ, ਤੁਸੀਂ ਸਭ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ, ਵਧੀਆ ਵਧੀਆ ਕਮੈਂਟਸ ਕੀਤੇ। ਇੱਕ ਸੀ ਕੋਈ ਹੋਰ ਪਰਸਨ ਮਨਜੀਤ ਕੁਛ ਸਿੰਘ ਦੇ ਨਾਮ ਤੇ ਕਮੈਂਟ ਕਰ ਰਿਹਾ ਸੀ, ਤੇ ਮੈਂ ਉਸ ਭਰਾ ਨੂੰ ਜਵਾਬ ਦੇਣਾ ਚਾਹੁੰਦੀ ਹਾਂ ਕਿ ਵੀਰੇ ਇੱਦਾਂ ਹੈ ਨਾ ਕਿਸੇ ਨੂੰ ਵੀ ਦੇਖੋ, ਨਾ ਤਾਂ ਮੈਂ ਤੁਹਾਨੂੰ ਜਾਣਦੀ ਹਾਂ, ਨਾ ਤੁਸੀਂ ਮੈਨੂੰ ਜਾਣਦੇ ਹੋ। ਉਹਨਾਂ ਨੇ ਇੱਕ ਦੋ ਕਮੈਂਟਸ ਕੀਤੇ, ਤੁਹਾਡੇ ਵਰਗਿਆਂ 'ਤੇ ਵੀਡੀਓ ਪੈਣੀ ਚਾਹੀਦੀ ਆ, ਤੁਹਾਡੇ ਵਰਗਿਆਂ 'ਤੇ FIR ਹੋਣੀ ਚਾਹੀਦੀ ਆ, ਹੈ ਨਾ, ਮਤਲਬ ਉਹਨਾਂ ਬਾਰੇ ਤੁਸੀਂ ਬੋਲਦੇ ਹੋ, ਤੂੰ ਇਹ ਕੰਘੀ ਕਰ ਲਿਆ ਕਰ। ਭਰਾਵਾ, ਨਹੀਂ ਕੀਤੀ ਜਾਂਦੀ, ਠੀਕ ਹੈ, ਕਿਉਂਕਿ ਵੀਡੀਓ ਤਾਂ ਮੈਂ ਇਹਨੂੰ ਬੁੱਕਲ 'ਚ ਰੱਖ ਕੇ ਬਣਾ ਸਕਦੀ ਹਾਂ, ਪਰ ਮੈਂ ਕੰਘੀ ਨਹੀਂ ਇਹਨੂੰ ਬੁੱਕਲ 'ਚ ਰੱਖ ਕੇ ਕਰ ਸਕਦੀ, ਹੈ ਨਾ। ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਹੈ ਨਹੀਂ। ਤੁਸੀਂ ਪਲੀਜ਼ ਆਪਣਾ ਕੰਮ ਦੇਖੋ, ਆਪਣਾ ਕੰਮ ਕਰੋ। ਜੇ ਵੀਡੀਓ ਚੰਗੀ ਨਹੀਂ ਲੱਗਦੀ ਤਾਂ ਵੀਡੀਓ ਨਾ ਦੇਖਿਆ ਕਰੋ। ਬਾਕੀ ਜੀ ਜਿਨ੍ਹਾਂ ਨੇ ਵੀ ਵਧੀਆ ਪੋਜ਼ੀਟਿਵ ਕਮੈਂਟਸ ਕੀਤੇ, ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕੀਤੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤਾਂ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ ਨੂੰ। ਤਾਂ ਦੇਖੋ, ਜਿਹੜੀ ਸੋਨੂ ਕੌਰ ਦੀ ਭੈਣ ਆ, ਹਨਾ, sukhpreet Atwal, ਮੈਨੂੰ ਲੱਗਦਾ ਸੀ, ਮੈਨੂੰ ਹੀ ਨਹੀਂ, ਵੈਸੇ ਮੈਂ ਕਮੈਂਟਸ ਰੀਡ ਕੀਤੇ ਉਹਨਾਂ ਦੇ ਵਲੌਗ ਦੇ ਥੱਲੇ, ਕਾਫੀ ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਉਹ ਚੱਜ ਦੀ ਵਲੌਗਿੰਗ ਕਰੂਗੀ, ਠੀਕ ਹੈ। ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਕੀ ਕਹਿੰਦੇ ਹੈਗੇ ਵੀ ਜਿਹੜੀ ਕੰਜ਼ਰਖਾਨਾ ਕਰਨ ਦੀ ਆਦਤ ਪੈ ਜੇ ਨਾ ਜਿਹਨੂੰ, ਫਿਰ ਉਹ ਹੌਲੀ ਹੌਲੀ ਸਾਰੀਆਂ ਹੱਦਾਂ ਪਾਰ ਕਰ ਹੀ ਦਿੰਦਾ। ਤਾਂ ਕੀ ਆ, ਹੁਣ ਇਹਨਾਂ ਨੇ ਵੀ ਹੱਦਾਂ ਪਾਰ ਕਰਤੀਆਂ। ਮੈਂ ਤੁਹਾਨੂੰ ਇੱਕ ਕਲਿੱਪ ਦਿਖਾਉਂਦੀ ਹਾਂ, ਆਹ ਦੇਖਿਓ ਪਹਿਲਾਂ।
ਠੀਕ ਲੱਗੀ?
ਹੂੰ, ਰਹਿਣ ਦੇ, ਬਾਹਲਾ ਨਾ ਲਾ ਮੇਕਅਪ, ਉਤਰਿਆ ਨਹੀਂ ਜਾਂਦਾ ਜਾਂਦੇ।
ਪਹਿਲਾਂ ਤਾਂ ਮੈਂ ਇਹਨੂੰ ਇਹ ਕਹਿਣਾ ਚਾਹਾਂਗੀ ਵੀ ਕੀ ਇਹ ਜ਼ਰੂਰੀ ਸੀ ਕੈਮਰੇ ਦੇ ਸਾਹਮਣੇ ਬੈਠ ਕੇ ਮੇਕਅਪ ਕਰਨਾ? ਇਹ ਜ਼ਰੂਰੀ ਸੀਗਾ? ਤੁਹਾਨੂੰ ਕੀ ਲੱਗਦਾ? ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਜ਼ਰੂਰੀ ਸੀਗਾ। ਤੂੰ ਮੇਕਅਪ ਕਰਨਾ, ਹੁਣ ਤੂੰ ਵਲੋਗਿੰਗ ਦੇ ਵਿੱਚ ਇਹ ਕੁਝ ਵੀ ਦਿਖਾਉਣ ਲੱਗ ਗਈ। ਨੋਰਮਲ ਵਲੋਗਿੰਗ ਕਰ ਲੈ ਜੋ ਤੂੰ ਕਰਦੀ ਸੀ। ਹੁਣ ਤੂੰ ਕੈਮਰੇ ਦੇ ਸਾਹਮਣੇ ਬੈਠ ਬੈਠ ਕੇ ਫਿਰ ਫੇਸ ਐਕਸਪ੍ਰੈਸ਼ਨਸ ਇੱਦਾਂ ਦੇ ਦਿੰਦੀ ਆ, ਲਿਪਸ ਇੱਦਾਂ, ਮਤਲਬ ਕੀ ਕਵਾਂ ਹੁਣ ਮੈਂ।
ਮੈਂ ਗੱਲਾਂ ਹੀ ਲਾਲ ਲਾਲ ਟਮਾਟਰ ਵਰਗੀਆਂ ਕੱਢ ਲੈਂਦੀ ਆ।
ਅੱਛਾ, ਆਪਣੇ ਹਸਬੈਂਡ ਨੂੰ ਪੁੱਛ ਰਹੀ ਹੈ ਕਿ ਮੈਂ ਠੀਕ ਲੱਗ ਰਹੀ ਹਾਂ?
ਹੁਣ ਸਹੀ ਹੈ ਨਾ?
ਹਾਂਜੀ।
ਉੱਤੋਂ ਕਹਿੰਦੀ ਮੈਂ ਤਾਂ ਲਾਉਂਦੀ ਵੀ ਨਹੀਂ।
ਕਿਵੇਂ ਲੱਗ ਰਹੀ ਹੈ?
ਚੁੜੇਲ।
ਉਹ ਕਹਿੰਦਾ ਕੀ?
ਤੂੰ ਸੀ ਭੂਤ,
ਉਹ ਮਤਲਬ ਹਾਸੇ ਹਾਸੇ ਦੇ ਵਿੱਚ ਹੀ ਇਹਦੀ ਇਨਸਲਟ ਕਰੀ
ਵੱਡੀ ਚੁੜੇਲ।
ਤੁਸੀਂ ਰਾਖਸ਼।
ਜਾਂਦਾ ਹੈ ਨਾ। ਮਤਲਬ ਕਹਿੰਦੇ ਹੁੰਦੇ ਆ ਨਾ ਵੀ ਗੱਲਾਂ ਉਹਦੇ ਉੱਤੋਂ ਦੀ, ਮਤਲਬ ਬਿਨਾਂ ਹੱਥ ਲਾਏ ਉਹਦੇ ਚਪੇੜਾਂ ਮਾਰੀ ਜਾਂਦਾ, ਉਹ ਗੱਲ ਆ।
ਅੱਖਾਂ ਦੇਖੀ ਕਰ।
ਅਤੇ ਉਹ ਹਾਸੇ ਹਾਸੇ 'ਚ ਹੀ ਉਹਨੂੰ ਕਹੀ ਜਾਂਦਾ ਗਾ। ਕਹਿੰਦੀ ਮੈਂ ਤਾਂ ਲਾਉਂਦੀ ਵੀ ਨਹੀਂ, ਨਾਲੇ ਤਾਂ ਡਬਲ ਡਬਲ ਸ਼ੇਡ ਲਾਈ ਜਾਂਦੀ ਹੈ, ਇੱਕ ਪਾਸੇ ਕਹੀ ਜਾਂਦੀ ਹੈ ਵੀ ਮੈਂ ਤਾਂ ਲਿਪਸਟਿਕ ਲਾਉਂਦੀ ਵੀ ਨਹੀਂ। ਫਿਰ ਇਹ ਮੇਰੇ ਤਾਂ ਵਿਆਹ ਨੂੰ 15-16 ਦਿਨ ਹੋ ਗਏ, ਮੈਨੂੰ ਤਾਂ ਸੰਧੂਰ ਨਹੀਂ ਭਰਨਾ ਆਉਂਦਾ, ਅਤੇ ਫਿਰ ਤੂੰ ਕੀ ਕਰੀ ਜਾਂਦੀ ਆ? ਯਾਰ ਆਹ ਫਾਲਤੂ ਦੇ ਡਰਾਮੇ ਆ। ਆਹ ਚੋਚਲੇ ਜਿਹੇ ਨਾ ਬਹੁਤ ਭੈੜੇ ਲੱਗਦੇ ਨੇ।
ਮੈਨੂੰ ਸੰਧੂਰ ਨਹੀਂ ਭਰਨਾ ਆਇਆ। 15-16 ਦਿਨ ਹੋ ਗਏ ਵਿਆਹ ਨੂੰ।
ਇਹ ਸਭ ਕੁਛ ਨਾ ਕਰੋ।
ਚੁੜੇਲ ਨੂੰ ਕਦੇ ਸੰਦੂਰ ਭਰਨਾ ਆਇਆ?
ਨੋਰਮਲ ਵਲੋਗਿੰਗ ਬਣਾਉਂਦੀ ਸੀ, ਵਧੀਆ ਲੱਗਦੀ ਸੀ, ਪਰ ਆਹ ਜਿਹੜੇ ਚੋਚਲੇ ਸਟਾਰਟ ਕਰਤੇ ਨਾ, ਇਹ ਨਹੀਂ ਚੰਗੇ ਲੱਗ ਰਹੇ ਹੁਣ।
ਚੁੜੇਲ ਲੱਗੀ। ਮੈਂ ਕਿਹੜਾ ਚੁੜੇਲ ਦੇਖੀ ਕਦੇ ਦੇਖੀ?
ਮੈਂ ਤਾਂ ਦੇਖੀ ਜਾਂਦਾ।
ਮਸਕਾਰਾ ਵਗੈਰਾ ਲਾ ਕੇ ਹੁਣ ਪੁੱਛਦੀ ਹੈ ਮੈਂ ਕਿਵੇਂ ਲੱਗਦੀ ਹਾਂ।
ਬਸ ਕਰ ਯਾਰ।
ਆਹ ਦੇਖਿਓ ਤੁਸੀਂ।
ਇੰਨੀ ਸੋਹਣੀ ਨਹੀਂ ਲੱਗਦੀ ਜਿੰਨੀ ਸੋਹਣੀ ਤੂੰ ਸਮਝੀ ਜਾਂਦੀ ਹੈ।
ਚੱਲ ਕੋਈ ਨੀ, ਸੜੀ ਜੀ ਠੀਕ ਹੈ ਮੈਂ ਤਾਂ।
ਉਹਨੇ ਜਵਾਬ ਦੇਖੋ ਹੈ ਨਾ ਕਿੱਡਾ ਸੋਹਣਾ ਦਿੱਤਾ।
ਸੋਹਣੀ ਭਰਨਾ
ਇਹ ਐਡੀ ਵੀ ਨਹੀਂ ਸੋਹਣੀ ਲੱਗਦੀ ਜਿੱਡੀ ਤੈਨੂੰ ਲੱਗਦਾ।
ਤੇ ਰੋ ਕੇ ਵੀ ਦਿਖਾ ਦੇ ਹੁਣ।
ਅਤੇ
ਇਹ ਵੀ ਕਿਤੇ ਰੋਏ।
ਰੋਣ ਮੇਰੀ ਦੁਸ਼ਮਣ ਜਿਹੜੇ ਮੁੱਕੀ ਮਾਂ ਚੁੜੇਲ।
ਉਸ ਤੋਂ ਬਾਅਦ ਦੇਖਿਓ ਤੁਸੀਂ ਇੰਨੀ ਕੁ ਓਵਰ ਐਕਟਿੰਗ ਹੈ ਨਾ, ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਨਾ, ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਵੀ ਜਿਹੜੇ ਲੋਕ ਨੇ ਨਾ ਹੁਣ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਲੋਕ ਐਕਸਪਰਟ ਹੋ ਚੁੱਕੇ ਨੇ। ਲੋਕਾਂ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ, ਠੀਕ ਹੈ। ਇਹ ਸਾਰੇ ਟ੍ਰਿਕਸ ਜਿਹੜੇ ਵਰਤ ਰਹੇ ਨੇ ਨਾ, ਇਹ ਪੁਰਾਣੇ ਹੋ ਗਏ। ਮੈਂ ਤੁਹਾਨੂੰ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਦੇਖਿਓ।
ਚੱਲੀਏ।
ਵੀਡੀਓ ਬਣਾਈ ਜਾਂਦੇ ਸੀ, ਦੱਸ ਤਾਂ ਦਿੰਦੇ।
ਕਿਉਂ ਦੱਸਣਾ? ਵੀਡੀਓ ਥੋੜੀ ਨਾ ਦੱਸ ਕੇ ਬਣਾਈ ਦੀ ਹੁੰਦੀ ਹੈ।
ਤੁਸੀਂ ਵੀਡੀਓ ਬਣਾ ਰਹੇ ਸੀ, ਦੱਸ ਤਾਂ ਦਿੰਦੇ। ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਕੀ ਲੱਗਦਾ ਵੀ ਇਹਨੂੰ ਵਾਕਈ ਨਹੀਂ ਪਤਾ ਸੀ ਵੀ ਵੀਡੀਓ ਬਣ ਰਹੀ ਹੈ। ਸਭ ਖੇਖਣ ਕਰ ਰਹੀ ਆ। ਕੈਮਰਾ ਇਹਨੇ ਆਪ ਹੀ ਫੜਾਇਆ ਆਪਦੇ ਹਸਬੈਂਡ ਨੂੰ ਮੈਨੂੰ ਲੱਗਦਾ, ਅਤੇ 100% ਫੜਾਇਆ ਹੋਣਾ ਉਹਨੂੰ। ਇੰਨੇ ਵਾਰੀ ਤਾਂ ਇਹ ਝਾਕੀ ਉਹਦੇ ਇੰਨੀ, ਅਤੇ ਉਹਨੂੰ ਪਤਾ ਹੀ ਨਹੀਂ ਸੀ ਵੀ ਵੀਡੀਓ ਬਣੀ ਜਾਂਦੀ ਹੈ। ਚੱਲ ਜੇ ਤੈਨੂੰ ਲੱਗ ਰਿਹਾ ਸੀ ਵੀ ਤੈਨੂੰ ਨਹੀਂ ਪਤਾ ਸੀ, ਜੇ ਆਪਾਂ ਮੰਨਦੇ ਹਾਂ ਵੀ ਇਹਨੂੰ ਨਹੀਂ ਪਤਾ ਸੀ ਵੀ ਇਹਦਾ ਹਸਬੈਂਡ ਇਹਦੀ ਵੀਡੀਓ ਬਣਾ ਰਿਹਾ ਮੇਕਅਪ ਕਰਦੀ ਦੀ, ਅਤੇ ਫਿਰ ਉਹ ਕਲਿੱਪ ਨਾ ਐਡ ਕਰਦੀ ਵਿੱਚ। ਫਿਰ ਇਹ ਆਹ ਦੇਖਿਓ ਤੁਸੀਂ ਅੱਗੇ।
ਤੇ ਪਹਿਲਾਂ ਤੁਸੀਂ ਦੇਖਿਆ, ਉਹ ਤਾਂ ਮੇਰੇ ਤੇ ਮੇਰੇ ਹਸਬੈਂਡ ਵਿੱਚ ਥੋੜਾ ਜਿਹਾ ਮਜ਼ਾਕ ਸੀ।
ਇਹ ਸਾਡੇ 'ਚ ਨਾ ਥੋੜ੍ਹਾ ਜਿਹਾ ਮਜ਼ਾਕ ਸੀਗਾ, ਤੁਸੀਂ ਸੀਰੀਅਸ ਨਾ ਲਿਓ।
ਤੇ ਸੀਰੀਅਸ ਨਾ ਲਿਓ ਇਸ ਨੂੰ। ਤੇ ਹੁਣ ਮੈਂ ਬਣਾਉਣ ਲੱਗੀ।
ਸਾਨੂੰ ਸੀਰੀਅਸ ਲੈਣ ਦੀ ਕੀ ਲੋੜ ਆ ਭੈਣੇ? ਜੇ ਤੈਨੂੰ ਲੱਗਦਾ ਸੀ ਵੀ ਉਹ ਚੀਜ਼ ਤੇਰੇ ਹਸਬੈਂਡ ਨੇ ਤੈਨੂੰ ਬਿਨਾਂ ਦੱਸੇ ਬਣਾਈ ਆ, ਤੇ ਫਿਰ ਤੈਨੂੰ ਐਡ ਕਰਨ ਦੀ ਲੋੜ ਨਹੀਂ ਸੀ ਕਲਿੱਪ। ਐਡੀਟਿੰਗ ਤਾਂ ਤੂੰ ਕੀਤੀ ਹੈ ਨਾ। ਵਧੀਆ ਸਿੰਪਲ ਕੁੜੀ ਆ ਤੂੰ, ਸਧਾਰਨ ਨੋਰਮਲ ਆਪਣੇ ਡੇਲੀ ਰੂਟੀਨ ਵਲੌਗ ਬਣਾ ਲਿਆ ਕਰੋ। ਪਰ ਆਹ ਮੇਕਅਪ ਮੂਕਅਪ ਜੇ ਕਰਕੇ ਜਿਹੜੇ ਤੂੰ ਆਹ ਲਿਪਸਟਿਕ ਲਾ ਕੇ ਪਾਊਟੀਏ ਬਣਾਉਂਦੀ ਹੈ ਨਾ, ਇਹ ਸਹੀ ਨਹੀਂ ਲੱਗਦੇ। ਇਹ ਚੀਜ਼ਾਂ ਨਹੀਂ ਨੋਰਮਲ ਲੱਗਦੀਆਂ, ਬਹੁਤ ਗਲਤ ਲੱਗਦੀਆਂ ਨੇ। ਸੋ ਚੰਗੇ ਭਲੇ ਵਲੌਗ ਜਿਹੜੇ ਸੀਗੇ ਪਹਿਲਾਂ ਵਾਲੇ ਚੱਲ ਰਹੇ ਸੀ, ਉੱਦਾਂ ਬਣਾਓ। ਤੂੰ ਤਾਂ ਸੋਨੂੰ ਨੂੰ ਵੀ ਪਾਰ ਕਰਤਾ। ਹੁਣ ਵਿਚਾਰੇ ਨੂੰ ਮੈਨੂੰ ਲੱਗਦਾ ਉਹਨੂੰ ਵੀ ਨਹੀਂ ਕੰਮ ਕੁੰਮ 'ਤੇ ਜਾਣ ਦਿੱਤਾ, ਅਤੇ ਜੇ ਹੋਰ 10-15 ਦਿਨ ਹੋ ਲਾ ਲਏ ਤੇ ਮੈਨੂੰ ਲੱਗਦਾ ਫਿਰ ਉਹ ਜਮਾਂ ਹੀ ਛੱਡ ਦੂਗਾ ਕੰਮ। ਚਲੋ ਭਾਈ, ਆਪਣੀ ਆਪਣੀ ਸੋਚ ਆ, ਆਪਣੀ ਆਪਣੀ ਥਿੰਕਿੰਗ ਆ। ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਵੀ ਜਿਹੜੀਆਂ ਕੁੜੀਆਂ ਨੇ ਨਾ, ਉਹ ਇੱਦਾਂ ਨਹੀਂ ਚੰਗੀਆਂ ਲੱਗਦੀਆਂ, ਸਭ ਦੇ ਸਾਹਮਣੇ ਮੇਕਅਪ ਕਰਦੀਆਂ ਹੈ ਨਾ, ਫੇਸ ਜਿਹੜਾ ਹੈਗਾ, ਮਤਲਬ ਇਹ ਚੀਜ਼ਾਂ ਨਾ, ਇੱਕ ਸ਼ਿੰਗਾਰ ਜਿਹੜਾ ਹੁੰਦਾ ਨਾ, ਇੱਕ ਔਰਤ ਦਾ ਗਹਿਣਾ ਹੁੰਦਾ, ਅਤੇ ਉਹ ਹੁੰਦਾ ਗਾ ਦੁਨੀਆ ਤੋਂ ਪਰੇ ਹੈ ਨਾ, ਦੁਨੀਆ ਦੇ ਸਾਹਮਣੇ ਇਹ ਚੀਜ਼ਾਂ ਬਹੁਤ ਗਲਤ ਲੱਗਦੀਆਂ ਨੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਹਰ ਇੱਕ ਨੂੰ ਧਿਆਨ ਰੱਖਣਾ ਚਾਹੀਦਾ। ਸੋ ਹੁਣ ਦੇਖੋ, ਮੈਨੂੰ ਕੋਈ ਕਹਿ ਦੇ ਵੀ ਤੂੰ ਆਏਂ ਵੀ, ਮਤਲਬ ਮੈਂ ਮੰਨਦੀ ਹਾਂ ਵੀ ਮੈਂ ਇੱਦਾਂ ਬੈਠੀ ਹਾਂ ਇੱਕ ਮਿੰਟ, ਪਰ ਮੈਂ ਕਿਸੇ ਨੂੰ ਨਾ ਤਾਂ ਗਲਤ ਕੁਛ ਬੋਲ ਰਹੀ ਹਾਂ, ਨਾ ਹੀ ਮੈਂ ਕੁਛ ਗਲਤ ਇੱਦਾਂ ਦੀ ਲੱਚਰਤਾ ਨੂੰ ਪ੍ਰਮੋਟ ਕਰਦੀ ਹਾਂ ਅਤੇ ਨਾ ਹੀ ਆਪਾਂ ਕਰਨਾ। ਮੈਨੂੰ ਜਿੱਥੇ ਚੀਜ਼ ਜਿਹੜੀ ਗਲਤ ਲੱਗਦੀ ਆ, ਆਪਾਂ ਉਹਦੇ ਬਾਰੇ ਬੋਲਾਂਗੇ, ਠੀਕ ਹੈ। ਅਤੇ ਮੈਥੋਂ ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਰੈਡੀ ਵੈਡੀ ਹੋ ਕੇ ਫਿਰ ਮੈਂ ਬੈਠ ਕੇ ਹੈ ਨਾ ਅਤੇ ਮੈਂ ਜਿਹੜਾ ਹੈਗਾ ਵੀਡੀਓ ਬਣਾਵਾਂ, ਕਿਉਂਕਿ ਹੁਣ ਕੱਲ੍ਹ ਵੀ ਮੈਥੋਂ ਵੀਡੀਓ ਸਕਿੱਪ ਹੋ ਗਈ ਕਿਉਂਕਿ ਮੇਰਾ ਟਾਈਮ ਨਹੀਂ ਲੱਗਿਆ। ਮੋਸਟਲੀ ਮੈਂ ਸੁਬਾਹ ਸੁਬਾਹ ਹੀ ਬਣਾ ਲੈਂਦੀ ਹਾਂ ਵੀਡੀਓ, ਅਤੇ ਜਿੱਦਾਂ ਹੀ ਮੈਨੂੰ ਲੱਗਦਾ ਵੀ ਹੁਣ ਮੇਰੇ ਕੋਲ 5-7 ਮਿੰਟ ਹੈਗੇ ਆ ਤਾਂ ਮੈਂ ਵੀਡੀਓ ਬਣਾ ਲੈਂਦੀ ਹਾਂ। ਸੋ ਕਿਹਾ ਵੀ ਕੁਛ ਗਲਤ ਮਤਲਬ ਮੈਂ ਬੋਲਤਾ ਤਾਂ ਉਹਦੇ ਲਈ ਮਾਫੀ ਚਾਹੁੰਦੀ ਹਾਂ, ਅਤੇ ਵੀਡੀਓਜ਼ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਮੈਂ ਸਿਰਫ ਜਿਹੜੀ ਚੀਜ਼ ਕਹਿਣਾ ਚਾਹੁੰਦੀ ਹਾਂ, ਮੈਨੂੰ ਲੱਗਦਾ ਵੀ ਇੱਦਾਂ ਹੋਣੀ ਚਾਹੀਦੀ ਹੈ, ਮੈਂ ਉਹੀ ਬੋਲਾਂਗੀ, ਠੀਕ ਹੈ। ਅਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸੋਨੂੰ ਦੀ ਭੈਣ ਨੂੰ ਕਿ ਮੇਕਅਪ ਵਗੈਰਾ ਕੈਮਰਾ ਔਫ ਕਰਕੇ ਕੀਤਾ ਜਾ ਸਕਦਾ। ਆਹ ਜਿਹੜੇ ਡਰਾਮੇ ਨੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਵੀਡੀਓ ਬਣ ਰਹੀ ਆ, 20 ਵਾਰੀ ਤੂੰ ਕੈਮਰੇ ਵੱਲ ਝਾਕੀ ਆ ਅਤੇ ਤੇਰੇ ਸਾਹਮਣੇ ਵੀਡੀਓ ਬਣੀ ਜਾਂਦੀ, ਬਿਲਕੁਲ ਕੋਲੋਂ ਸਾਫ਼ ਪਤਾ ਲੱਗੀ ਜਾਂਦਾ ਹੈ ਨਾ। ਅਤੇ ਜੇ ਤੈਨੂੰ ਲੱਗ ਰਿਹਾ ਸੀ ਵੀ ਤੇਰੇ ਹਸਬੈਂਡ ਨੇ ਬਿਨਾਂ ਦੱਸੇ ਬਣਾ ਲਈ ਤਾਂ ਤੂੰ ਵੀਡੀਓ ਨਾ ਐਡ ਕਰਦੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਟ੍ਰਿਕਸ ਜਿਹੜੇ ਹੈਗੇ ਆ ਪੁਰਾਣੇ ਹੋ ਚੁੱਕੇ ਨੇ, ਲੋਕ ਇੰਨੇ ਕਮਲੇ ਨਹੀਂ ਰਹੇ, ਲੋਕ ਬਹੁਤ ਜ਼ਿਆਦਾ ਸਮਝਦਾਰ ਨੇ।